ਸਤਨਾਮ ਸਤਨਾਮ ਸਤਨਾਮ।
ਸਰਕਾਰ ਨੇ ਭਾਵੇਂ ਯੁੱਧ ਨਸ਼ਾ ਵਿਰੁੱਧ ਚਲਾਇਆ, ਪਰ ਇਹਦਾ ਕੋਈ ਸਿੱਟਾ ਨਹੀਂ ਕੱਢਿਆ। ਸਗੋਂ ਦੀ ਜਿਹੜੇ ਚਿੱਟਾ ਪਹਿਲਾਂ ਨਾਲੋਂ ਵਧਿਆ। ਹੁਣ ਜਿਹੜੇ ਪਿੰਡ ਰਸੂਲਪੁਰ ਦੀ ਤੁਸੀਂ ਗੱਲ ਦੇਖ ਲਓ, ਤੇ ਇੱਥੇ ਜਿਹੜਾ ਚਿੱਟਾ ਸ਼ਰੇਆਮ ਮੰਡੀ ਦੇ ਵਿੱਚ ਵਿਕਦਾ, ਸ਼ਰੇਆਮ ਗਲੀਆਂ ਦੇ ਵਿੱਚ ਵਿਕਦਾ। ਆਪਾਂ ਜਦੋਂ ਬਾਦਲ ਵੇਲੇ ਤੋਂ ਲੈ ਲੈਂਦੇ ਗੱਲ, ਬਾਦਲ ਵੇਲੇ ਜਿਹੜਾ ਇਹ ਚਿੱਟਾ ਸੀਗਾ ਉਦੋਂ ਆਇਆ, ਉਦੋਂ ਇਹ ਚਿੱਟਾ ਕਿਸੇ ਨੂੰ ਪਤਾ ਨਹੀਂ ਸੀ ਵੀ ਇਹ ਚਿੱਟਾ ਕਿਹੇ ਜਾਂ ਕਿਹੇ ਜਾਂ ਨਹੀਂ, ਚੋਰੀ ਛਿਪੇ ਵਿਕੀ ਜਾਂਦਾ ਸੀਗਾ। ਫਿਰ ਕੈਪਟਨ ਆਇਆ, ਉਹਨੇ ਸਹੁੰ ਖਾਧੀ ਵੀ ਗੁਟਕੇ ਤੇ ਹੱਥ ਰੱਖ ਕੇ ਵੀ ਚਿੱਟਾ ਖਤਮ ਕਰ ਦੂੰਗਾ, ਉਦੋਂ ਵੀ ਵਧਿਆ। ਹੁਣ ਭਗਵੰਤ ਮਾਨ ਨੇ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ, ਪਰ ਇਹ ਯੁੱਧ ਹੈ ਕਿਹੜਾ ਸਾਨੂੰ ਤਾਂ ਪਤਾ ਨਹੀਂ ਲੱਗਦਾ। ਇਹ ਗਲੀਆਂ ਦੇ ਵਿੱਚ ਵਿਕ ਰਿਹਾ, ਮੰਡੀ ਦੇ ਵਿੱਚ ਵਿਕ ਰਿਹਾ, ਸਰੇਆਮ ਹੱਥੋਂ ਹੱਥੀ ਵਿਕ ਰਿਹਾ। ਤੇ ਜਿਹੜੇ ਪੁਲਿਸ ਆ, ਇਹ ਤੇ ਕੋਈ ਕਾਰਵਾਈ ਨਹੀਂ ਕਰਦੀ। ਪੁਲਿਸ ਵਾਲੇ ਫੜਦੇ ਆ ਪੈਸੇ ਲੈ ਕੇ, ਜੇ ਕਿਸੇ ਨੂੰ ਫੜਦੇ ਵੀ ਆ ਤਾਂ ਉਹ ਪੈਸੇ ਲੈ ਕੇ ਛੱਡ ਦਿੰਦੇ ਆ। ਤੇ ਨਾਲ ਹੀ ਇਹ ਆ ਵੀ ਜਿੰਨੇ ਨੌਜਵਾਨ ਫੜੇ ਆ ਜਾਂ ਜਿਨ੍ਹਾਂ ਤੇ FIR ਹੋਈ ਆ, ਉਹ ਵੱਡੇ ਸਮਗਲਰ ਨਹੀਂ, ਉਹ ਵੱਡੇ ਕਰਿੰਦੇ ਨਹੀਂਗੇ ਚਿੱਟਾ ਵੇਚਣ ਦੇ। ਉਹ ਕੀ ਕਰਦੇ ਆ, ਚਿੱਟੇ ਦੀਆਂ ਪੁੜੀਆਂ ਲੈਂਦੇ ਆ ਤੇ ਕਿਉਂਕਿ ਘਰਾਂ ਖਰਚਾ ਨਹੀਂ ਮਿਲਦਾ ਜਾਂ ਕੋਈ ਉਹ ਕਮਾਈ ਦਾ ਸਾਧਨ ਹੈ ਨਹੀਂਗਾ, ਉਹ ਕੀ ਕਰਦੇ ਆ, ਚਿੱਟਾ ਗਾਂਹ ਫਿਰ ਵੇਚਦੇ ਆ। ਇੱਕ ਦੋ ਪੁੜੀਆਂ ਲੈ ਕੇ ਗਾਂਹ ਵੇਚ ਦਿੰਦੇ ਆ, ਗਾਂਹ ਦੀ ਗਾਂਹ ਸਪਲਾਈ ਚੱਲਦੀ ਆ, ਉਹ ਵਿੱਚੋਂ 200-400 ਵੱਟ ਕੇ ਗਾਂਹ ਫਿਰ ਆਪਦੇ ਪੀਣ ਜੋਗਾ ਵੀ ਉਹ ਚੋਂ ਖਰਚਾ ਕੱਢਦੇ ਆ ਤੇ ਗਾਂਹ ਵੀ ਵੇਚ ਦਿੰਦੇ ਆ। ਇਸ ਕਰਕੇ ਜਿਹੜੀ ਇਹ ਚਿੱਟੇ ਦੀ ਲਾਈਨ ਆ, ਇਹ ਲਗਾਤਾਰ ਸਪਲਾਈ ਚੱਲ ਰਹੀ ਆ। ਸਰਕਾਰ ਦਾ ਕੋਈ ਕੰਟਰੋਲ ਨਹੀਂ, ਪੁਲਿਸ ਵਾਲੇ ਨਾਲ ਮਿਲੇ ਹੋਏ ਆ। ਪੁਲਿਸ ਵਾਲੇ ਖੁਦ ਇਸ ਕੰਮ ਦੇ ਵਿੱਚ ਸਹਿਯੋਗੀ ਆ। ਮੈਂ ਸਰੇਆਮ ਕਹਿਣਾ, ਜ਼ਿੰਮੇਵਾਰੀ ਨਾਲ ਕਹਿਣਾ। ਮੈਂ ਮੱਲੇ ਦੀ ਗੱਲ ਦੱਸਦਾ, ਮੱਲੇ ਇੱਕ ਪਰਿਵਾਰ ਨੇ ਦੱਸਿਆ ਵੀ ਸਾਡੀ ਕੁੱਟਮਾਰ ਹੋ ਗਈ ਆ, ਫਲਾਨਾ ਮੁੰਡਾ ਚਿੱਟਾ ਵੇਚਦਾ ਤੇ ਇਹ ਜਿਹੜਾ ਚਿੱਟਾ ਵੇਚਦਾ ਇਹਨੇ ਕੁੱਟਮਾਰ ਕੀਤੀ ਆ। ਪੁਲਿਸ ਵਾਲੇ ਜਿਹੜਾ ਚਿੱਟਾ ਵੇਚਦਾ ਸੀ ਇੱਕ ASI, ਉਹਦਾ ਪੱਖ ਕਰਨ ਲੱਗ ਗਿਆ, ਕਹਿੰਦਾ ਐਵੇਂ ਇਲਜ਼ਾਮ ਨਾ ਲਾਇਆ ਕਰੋ। ਹਾਲਾਂਕਿ ਮੁੰਡੇ ਦੇ ਚਾਚੇ ਨੇ ਵੀ ਕਿਹਾ ਵੀ ਹਾਂ, ਇਹ ਮੇਰਾ ਭਤੀਜਾ ਵੇਚਦਾ, ਇਹਨੂੰ ਰੋਕਣਾ ਚਾਹੀਦਾ। ਇਸ ਤਰ੍ਹਾਂ ਜਿਹੜੀ ਚਿੱਟੇ ਦੀ ਸਪਲਾਈ ਆ ਰੁਕ ਸਕਦੀ ਆ, ਸਾਰਾ ਕੁਝ ਹੋ ਸਕਦਾ, ਪਰ ਜਿਹੜੀ ਪੁਲਿਸ ਇਹ ਪੁਲਿਸ ਦੇ ਅਧਿਕਾਰੀ ਸਾਰੇ ਤਾਂ ਨਹੀਂ ਮੈਂ ਕਹਿੰਦਾ ਵੀ ਸਾਰੇ ਰਲੇ ਆ, ਪਰ ਲਾਲਚ ਦੇ ਤੌਰ ਤੇ ਜਿਹੜੇ ਪੁਲਿਸ ਵਾਲੇ ਆ, ਬਹੁ ਗਿਣਤੀ ਦੇ ਵਿੱਚ ਇਹਦੀ ਲਪੇਟ 'ਚ ਆ, ਬਹੁ ਗਿਣਤੀ ਪੁਲਿਸ ਵਾਲਿਆਂ ਦੇ ਰਾਹੀਂ ਵਿਕਦਾ, ਉਹਨਾਂ ਦੇ ਸਹਿਯੋਗ ਨਾਲ ਵਿਕਦਾ।
ਕਿ ਜਿਹੜੇ ਨਸ਼ਾ ਤਸਕਰ ਨੇ, ਜਿਹੜੇ ਅੱਗੇ ਸਪਲਾਈ ਕਰਦੇ ਨੇ, ਉਹਨਾਂ ਨੇ ਰੋਕਣ ਵਾਲਿਆਂ ਨੂੰ ਆਪਣੀ ਗ੍ਰਿਫਤ ਦੇ ਵਿੱਚ ਲਿਆ ਹੋਇਆ ਹੈ। ਮਤਲਬ ਕਿ ਪੁਲਿਸ ਡਿਪਾਰਟਮੈਂਟ ਜਿਹੜਾ ਮਹਿਕਮਾ, ਉਹ ਨਸ਼ਾ ਤਸਕਰਾਂ ਦੇ ਨਾਲ ਰਲਿਆ ਹੋਇਆ, ਮਿਲੀ ਭੁਗਤ ਚੱਲ ਰਹੀ ਹੈ। ਸਾਰੀ ਜਿਹੜੀ ਖੇਡ ਆ ਨੰਗੇ ਚਿੱਟੇ ਰੂਪ ਦੇ ਵਿੱਚ ਤੁਸੀਂ ਪੂਰੇ ਪੰਜਾਬ 'ਚ ਵੀ ਦੇਖਦੇ ਹੋ ਤੇ ਸਾਡੇ ਇਸ ਨਗਰ ਦੇ ਵਿੱਚ ਵੀ ਆ ਕੇ ਦੇਖ ਸਕਦੇ ਹੋ। ਸਭ ਤੋਂ ਇੱਕ ਜਿਹੜੀ ਪ੍ਰਸ਼ਾਸਨ ਦੀ ਜਾਂ ਜ਼ਿੰਮੇਵਾਰ ਅਧਿਕਾਰੀਆਂ ਦੀ ਇੱਕ ਘਟੀਆ ਦਲੀਲ ਆ ਜਿਹੜੀ, ਉਹ ਜ਼ਰੂਰ ਇੱਥੇ ਸਾਂਝੀ ਕਰਨੀ ਚਾਹਾਂਗਾ ਕਿ ਜਦੋਂ ਵੀ ਕੋਈ ਪਿੰਡ ਦੇ ਵਿੱਚ ਕੋਈ ਉੱਚ ਅਧਿਕਾਰੀ ਆਵੇ, ਪੁਲਿਸ ਅਫਸਰ ਆਵੇ ਜਾਂ ਕੋਈ ਜ਼ਿੰਮੇਵਾਰ ਬੰਦਾ, ਕੋਈ ਐਮਐਲਏ ਆਵੇ, ਉਹਨਾਂ ਨੂੰ ਜਦੋਂ ਸਵਾਲ ਕਰਦੇ ਲੋਕ ਕਿ ਸਾਡੇ ਚਿੱਟਾ ਵਿਕ ਰਿਹਾ, ਨਸ਼ਾ ਵਿਕ ਰਿਹਾ, ਤਾਂ ਉਹ ਇੱਕੋ ਸਵਾਲ ਕਰਦੇ ਆ ਕਿ ਤੁਸੀਂ ਨਾਮ ਲਵੋ।
ਐਮਐਲਏ ਆਵੇ ਜੀ, ਹਾਂ।
ਹੁਣ ਸਾਨੂੰ ਪਤਾ ਕਿ ਜਿਹੜੇ 2 ਨੰਬਰ ਦਾ ਧੰਦਾ ਕਰਨ ਵਾਲੇ ਲੋਕ ਨੇ, ਉਹ ਕਿਸ ਤਰ੍ਹਾਂ ਦੇ ਹੱਥਕੰਡੇ ਵਰਤਦੇ ਨੇ। ਜੇ ਇੱਕ ਆਮ ਜਨ ਸਧਾਰਨ ਬੰਦਾ ਕਿਸੇ ਦਾ ਨਾਮ ਲੈਂਦਾ ਕਿ ਨਸ਼ੇ ਦਾ ਕਾਰੋਬਾਰ ਕਰਦਾ, ਤਾਂ ਉਹਦਾ ਅੰਜਾਮ ਪੰਜਾਬ ਦੇ ਵਿੱਚ ਕੀ ਹੁੰਦਾ ਕਿ ਜਾਂ ਤਾਂ ਉਹਦਾ ਘਰ ਉਜਾੜ ਦਿੱਤਾ ਜਾਂਦਾ, ਉਹਨੂੰ ਮਾਰ ਦਿੱਤਾ ਜਾਂਦਾ, ਉਹਦੀਆਂ ਲੱਤਾਂ ਬਾਹਾਂ ਤੋੜ ਕੇ ਮੰਜੇ ਦੇ ਵਿੱਚ ਪਾ ਦਿੱਤਾ ਜਾਂਦਾ। ਤੇ ਜਿਹੜੇ ਇਸ ਤਰ੍ਹਾਂ ਦੇ ਐਮਐਲਏ, ਕੋਈ ਪੁਲਿਸ ਅਫਸਰ ਸਾਨੂੰ ਸਵਾਲ ਕਰਦੇ ਆ ਕਿ ਤੁਸੀਂ ਨਾਮ ਲਵੋ, ਤਾਂ ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਲੱਖ ਲੱਖ ਰੁਪਈਆ ਤਨਖਾਹ ਲੈਂਦੇ ਹੋ, ਕੋਲ ਤੁਹਾਡੇ ਹਥਿਆਰ ਹੈ, ਸਰਕਾਰੀ ਗੱਡੀਆਂ, ਅਫਸਰ ਸਭ ਤੁਹਾਨੂੰ ਕੁਝ ਮਿਲ ਰਿਹਾ, ਹਾਂ, ਇੰਟੈਲੀਜੈਂਸੀ ਤੁਹਾਡੇ ਕੋਲੇ ਆ।
ਸਾਰੀ ਇੰਟੈਲੀਜੈਂਸੀ।
ਇਹਦੇ ਬਾਵਜੂਦ ਵੀ ਜੇ ਆਮ ਬੰਦੇ ਨੇ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾਉਣਾ, ਫਿਰ ਤੁਹਾਨੂੰ ਕਾਹਦੇ ਵਾਸਤੇ ਰੱਖਿਆ ਹੋਇਆ? ਐਮਐਲਏ ਕਾਹਦੇ ਵਾਸਤੇ ਆ ਤੇ ਸਰਕਾਰੀ ਅਫਸਰ ਕਾਹਦੇ ਵਾਸਤੇ ਆ? ਤੁਹਾਡੀ ਇੰਟੈਲੀਜੈਂਸੀ ਕਾਹਦੇ ਵਾਸਤੇ ਆ? ਜੇ ਕੋਈ ਚੰਗਾ ਬੰਦਾ ਕੰਮ ਕਰਦਾ, ਉਹਨੂੰ ਤੁਸੀਂ ਪਤਾਲ ਦੇ ਵਿੱਚੋਂ ਵੀ ਲੱਭ ਕੇ ਲੈ ਕੇ ਆ ਜਾਂਦੇ ਆ। ਤੇ ਜਦੋਂ ਤੁਹਾਨੂੰ ਸ਼ਰੇਆਮ ਪਤਾ ਪਿੰਡਾਂ ਦੇ ਵਿੱਚ ਤਸਕਰੀ ਹੋ ਰਹੀ ਆ, ਚੱਲ ਰਹੀ ਆ, ਉਦੋਂ ਤੁਸੀਂ ਕਹਿ ਦਿੰਦੇ ਆ ਸਾਡੇ ਸਾਹਮਣੇ ਨਾਮ ਲਓ ਆ ਕੇ। ਕਿੰਨੇ ਤਰ੍ਹਾਂ ਦੇ ਢੰਗ ਨੇ ਪੁਲਿਸ ਕੋਲੇ, ਕਿਸੇ ਰੂਪੋਸ਼ ਢੰਗ ਦੇ ਨਾਲ, ਕਿਸੇ ਸਿਵਲ ਕੱਪੜਿਆਂ ਦੇ ਵਿੱਚ ਪਿੰਡਾਂ ਦੇ ਵਿੱਚ ਪਹੁੰਚ ਕੇ ਕਿ ਕਿਸ ਤਰ੍ਹਾਂ ਪਿੰਡਾਂ ਦੇ ਵਿੱਚ ਨਸ਼ਾ ਵਿਕ ਰਿਹਾ, ਉਹ ਸਾਰਾ ਕੁਝ ਫੜਿਆ ਜਾ ਸਕਦਾ। ਪਰ ਸਾਫ਼ ਕਹਿਣਾ ਚਾਹੁੰਦੇ ਹਾਂ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਜਿਹੜਾ ਹੈਗਾ ਇਹ ਪੁਲਿਸ ਪ੍ਰਸ਼ਾਸਨ, ਉਹ ਬੁਰੀ ਤਰ੍ਹਾਂ ਪੰਜਾਬ ਦੇ ਵਿੱਚ ਵਿਕਾਊ ਹੋ ਚੁੱਕਿਆ। ਨਸ਼ਾ ਤਸਕਰਾਂ ਦੇ ਪਾਸੋਂ ਉਹਨਾਂ ਨੂੰ ਵੱਡੀ ਮਿਲਦੀ ਹੈ, ਜਿਹਦੇ ਤਹਿਤ ਉਹ ਕੋਈ ਵੀ ਇੱਥੇ ਐਕਸ਼ਨ, ਜਿਹੜਾ ਫੈਸਲਾ ਕੁਨ ਐਕਸ਼ਨ ਆ ਜਿਹੜੇ ਉਹ ਨਹੀਂ ਕਰਦੇ। ਸਿਰਫ ਜੇ ਕਿਤੇ ਲੋਕਾਂ ਦਾ ਦਬਾਅ ਪੈਂਦਾ, ਗੋਂਗਲੂਆਂ ਤੋਂ ਮਿੱਟੀ ਝਾੜਨ ਮਾਤਰ ਉਹ ਪਿੰਡਾਂ ਦੇ ਵਿੱਚ ਆਉਂਦੇ ਨੇ, ਨਾਮ ਲਿਖ ਲੈਂਦੇ ਨੇ, ਦੋ ਚਾਰ ਵਾਰੀ ਗੱਡੀਆਂ ਪਿੰਡ 'ਚ ਇੱਧਰ ਉੱਧਰ ਘੁਮਾ ਕੇ ਉਸ ਤੋਂ ਬਾਅਦ ਫਿਰ ਠੱਪ ਕਰ ਦਿੰਦੇ ਨੇ ਸਾਰਾ ਕੁਝ। ਤੋ ਇਸ ਕਰਕੇ ਇਹ ਜਿਹੜਾ ਪ੍ਰਸ਼ਾਸਨ ਹੈ, ਇਹੀ ਸਾਰਾ ਕੁਝ ਰੋਕ ਸਕਦਾ, ਪਰ ਇਹ ਰਲਿਆ ਹੋਇਆ ਹੈ ਤੇ ਲੋਕ ਆ ਜਿਹੜੇ ਉਹ ਪੀੜਤ ਨੇ। ਸਰਕਾਰ ਜਿਹੜੀ ਕਹਿ ਰਹੀ ਅਸੀਂ ਨਸ਼ਾ ਖਤਮ ਕਰ ਦਿੱਤਾ, ਉਹਦਾ ਪਰਦਾਫਾਸ਼ ਇੱਥੇ ਹੋ ਰਿਹਾ। ਤੁਸੀਂ ਸਾਡੇ ਇੱਕ ਨਗਰ ਦੀ ਕਹਾਣੀ ਦੇਖ ਲਓ, ਇੱਕ ਸਿਵਾ ਬਲ ਰਿਹਾ, ਦੂਜੇ ਦੀ ਤਿਆਰੀ ਹੈ।
ਕੀਤਾ ਐਸਐਸਪੀ ਨੇ, ਜਿੱਥੇ ਸਾਡੇ ਪਟਵਾਰ ਖਾਨਾ, ਕਹਿੰਦੇ ਚਿੱਟੇ ਵਾਲਿਆਂ ਨੇ ਉਹ 24 ਪਿੰਡਾਂ ਦਾ ਕੀਤਾ, ਸੋ ਕਮੇਟੀਆਂ ਬਣਾ ਕੇ ਗਏ ਸੀ ਚਿੱਟੇ ਦੀਆਂ। ਉੱਥੇ ਕਮੇਟੀ ਵਾਲਾ ਬੁਲਾਰਾ ਬੋਲੇ, ਮੈਂ ਵੀ ਜਾ ਕੇ ਮਾਈਕ ਲੈ ਲਿਆ ਤੇ ਮੈਂ ਉੱਥੇ ਇਹੀ ਬੋਲਿਆ ਵੀ ਮੇਰੇ ਘਰੇ ਪਹਿਲਾਂ ਮੇਰੀ ਹਾਲਤ ਵੇਖੋ ਚੱਲ ਕੇ।
ਮੇਰੇ ਦੋ ਬੇਟੇ ਜਸਵੰਤ ਸਿੰਘ, ਮਨਪ੍ਰੀਤ ਸਿੰਘ, ਜਿਹੜਾ ਅੱਜ ਇੱਕ ਚਿਖਾ ਬਲ ਰਹੀ ਹੈ, ਦੂਜੇ ਦੀ ਤਿਆਰੀ ਹੈ। ਮੈਂ ਇੱਕ ਗ੍ਰੰਥੀ ਰਾਗੀ ਬੰਦਾ, ਮੈਂ ਇਹਨਾਂ ਨੂੰ ਪਾਠ ਸਿਖਾਇਆ, ਕੀਰਤਨ ਸਿਖਾਇਆ, ਬੜੇ ਬੜੇ ਅੱਛੇ ਬਣਾਏ ਆ ਸਾਰਿਆਂ ਨੂੰ। ਵੱਡੇ ਵੱਡੇ ਬੇਟੇ ਮੇਰੇ ਦੋ ਰਾਗੀ ਆ। ਇਹ ਜਿਹੜੇ ਦੋ ਬੇਟੇ ਮੇਰੇ ਲੱਗੇ ਆ, ਇਹਦਾ ਕਾਰਨ ਇੱਥੇ ਜਿਹੜਾ ਅਵਤਾਰ ਸਿੰਘ ਨੇ ਦੱਸ ਹੀ ਦਿੱਤਾ ਵੀ ਮੰਡੀ 'ਚ ਚਿੱਟਾ ਵਿਕਦਾ ਤੇ ਗਲੀਆਂ 'ਚ ਚਿੱਟਾ ਰੋਲ ਰਿਹਾ। ਇਹ ਮੈਂ ਇਕੱਲਾ ਨਹੀਂ ਬੋਲ ਰਿਹਾ, ਹੋਰ ਵੀ ਖੜੇ ਦੁੱਖੇ ਵਾਲੇ ਬਾਪੂ।
ਬਿਲਕੁਲ ਜੀ, ਹਾਂ।
ਹਾਂਜੀ, ਇਸ ਕਰਕੇ ਆ ਵੀ ਇਹ ਪ੍ਰਸ਼ਾਸਨ ਨੂੰ ਜਗਾਉਣਾ ਪਊਗਾ। ਇਹ ਕੁੱਤੇ ਵਾਲੇ ਕੰਮ ਨੇ, ਬਾਬੇ ਨਾਨਕ ਨੇ ਸੱਚ ਕਿਹਾ।
ਬਿਲਕੁਲ।
ਰਾਜੀ ਸੀ ਮੁਕੱਦਮ ਕੁੱਤੇ, ਜਾਏ ਜਗਾਇਨ ਬੈਠੇ ਸੁੱਤੇ। ਉੱਥੇ ਕੁਰਸੀ ਤੇ ਜਾ ਕੇ ਜਿਵੇਂ ਹੁਣ ਭਗਵੰਤ ਮਾਨ ਜੀ ਆ ਗਏ, ਸਰਕਾਰ ਕੋਈ ਆ ਗਈ, ਕਾਂਗਰਸ ਆ ਗਈ, ਕਿਸੇ ਨੇ ਗੁਟਕਾ ਚੱਕ ਕੇ ਅਰਦਾਸ ਕਰਤੀ, ਪਰ ਪੈ ਤਾਂ ਸੁੱਤੇ ਹਨ। ਅਸੀਂ ਜਾਗਦੇ ਹਾਂ ਜਿਨ੍ਹਾਂ ਦੇ ਘਰ ਅੱਗ ਲੱਗੀ ਹੈ।